ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਛਿੰਦਾ ਜੀ ਦੇ ਵੱਲੋਂ ਸਾਰੀ ਸੰਗਤਾਂ ਨੂੰ ਵਧਾਈ ਦਿੱਤੀ ਗਈ। ਉਹਨਾਂ ਦੇ ਵੱਲੋਂ ਇਹ ਵਧਾਈ ਧੰਨ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਮਹਾਰਾਜ ਦੇ ਦਸਤਾਰਬੰਦੀ ਦਿਵਸ ਅਤੇ ਦੁਸ਼ਹਿਰੇ ਨੂੰ ਲੈ ਕੇ ਦਿੱਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਖਨੌਰ ਸਾਹਿਬ ਦੁਸ਼ਹਿਰੇ ਦਾ ਜੋ ਹਰ ਸਾਲ ਪੁਰਬ ਮਨਾਇਆ ਜਾਂਦਾ ਹੈ, ਉਹ ਅੱਜ ਲਖਨੌਰ ਸਾਹਿਬ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਗਿਆ। ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਪਹੁੰਚੀਆਂ। ਸਾਡੇ ਇੱਥੋਂ ਦੇ ਮੈਂਬਰ ਸਾਹਿਬਾਨ ਜਥੇਦਾਰ ਗੁਰਤੇਜ ਸਿੰਘ ਜੀ ਨੇ ਬੜੀ ਮਿਹਨਤ ਕਰਕੇ, ਹਿੰਮਤ ਕਰਕੇ, ਪ੍ਰਚਾਰ ਕਰਕੇ ਸੰਗਤਾਂ ਨੂੰ ਜੋੜਨ ਦਾ ਕੰਮ ਕੀਤਾ ਤੇ ਆਈਆਂ ਹੋਈਆਂ ਸੰਗਤਾਂ ਦਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਗੁਰਤੇਜ ਸਿੰਘ ਵੱਲੋਂ, ਸਾਡੇ ਨਾਲ ਆਏ ਮੈਂਬਰ ਇੰਦਰਜੀਤ ਸਿੰਘ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ। ਜਿਹੜੇ ਕੌਮਾਂ ਆਪਣੇ ਗੁਰੂਆਂ ਦੇ ਪੁਰਬ ਭੁੱਲ ਜਾਂਦੀਆਂ ਨੇ, ਉਹ ਕੌਮਾਂ ਜ਼ਿਆਦਾਤਰ ਜਿੰਦਾ ਨਹੀਂ ਰਹਿੰਦੀਆਂ। ਖਾਲਸਾ ਪੰਥ ਹਮੇਸ਼ਾ ਆਪਣੇ ਗੁਰੂ ਘਰਾਂ ਦੇ ਪੁਰਬ ਮਨਾਉਂਦਾ ਰਹੇ ਤੇ ਚੜ੍ਹਦੀ ਕਲਾ ਵਿੱਚ ਰਹੇ, ਬਾਣੇ ਤੇ ਬਾਣੀ ਦੇ ਧਾਰਨੀ ਹੋਵੇ। ਇਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਦੇਸ਼ ਹੈ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਛਿੰਦਾ ਜੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕਰਦੇ ਹੋਇਆਂ ਦੱਸਿਆ ਗਿਆ ਕਿ ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਭੇਜਿਆ ਜਾਵੇਗਾ ਸਿੱਖ ਸ਼ਰਧਾਲੂਆਂ ਦਾ ਜੱਥਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਿਆਣੇ ਦੀ ਸਿੱਖ ਸੰਗਤ ਨੂੰ ਇਹ ਜਾਣਕਾਰੀ ਦੇਣਾ ਚਾਹਾਂਗਾ ਕਿ ਜਦੋਂ ਮੈਨੂੰ ਪਤਾ ਲੱਗਾ ਕਿ ਭਾਰਤ ਸਰਕਾਰ ਨੇ ਪਾਕਿਸਤਾਨ ਜੋ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੀ ਯਾਤਰਾ ਜਾਂਦੀ ਸੀ, ਉਹਦੇ ਤੇ ਰੋਕ ਲਾਈ ਹੈ, ਤੇ ਮਨ ਨੂੰ ਬੜਾ ਦੁੱਖ ਪਹੁੰਚਿਆ ਤੇ ਮੈਂ ਲਾਈਵ ਹੋਇਆ। ਲਾਈਵ ਹੋਣ ਤੋਂ ਬਾਅਦ ਆਪਣੇ ਆਫਿਸ ਵਿੱਚੋਂ ਭਾਰਤ ਸਰਕਾਰ ਦੇ ਗ੍ਰਹਿ ਮੰਤਰੀ ਨੂੰ ਪੱਤਰ ਰਾਹੀਂ ਬੇਨਤੀ ਕੀਤੀ, ਪ੍ਰਧਾਨ ਮੰਤਰੀ ਨੂੰ ਬੇਨਤੀ ਕੀਤੀ। ਉਸ ਤੋਂ ਬਾਅਦ ਕੁਝ ਦਿਨ ਬਾਅਦ ਫਿਰ ਦੁਬਾਰਾ ਲਾਈਵ ਹੋ ਕੇ ਮੈਨੂੰ ਭਾਰਤ ਸਰਕਾਰ ਨੂੰ ਯਕੀਨ ਦਿਵਾਉਣਾ ਪਿਆ ਕਿ ਜੇ ਕਿਤੇ ਤੁਹਾਨੂੰ ਸਿੱਖਾਂ ਤੇ ਭਰੋਸਾ ਨਹੀਂ, ਪਰ ਸਿੱਖ ਕੌਮ ਇੱਕ ਭਰੋਸੇਯੋਗ ਹੈ, ਤੁਸੀਂ ਭਰੋਸਾ ਕਰਕੇ ਵੇਖੋ। ਪਰ ਜੇ ਤੁਸੀਂ ਸਮਝਦੇ ਹੋ ਕਿ ਸਾਡੀ ਜਿਹੜੀ ਇੱਥੋਂ ਦੀ ਸੰਗਤ ਯਾਤਰਾ ਰੂਪ ਵਿੱਚ ਜਾਣੀ ਹੈ, ਸ਼ਰਧਾਲੂਆਂ ਤੇ ਜਾਣੀ ਹੈ, ਕਿਤੇ ਉੱਥੇ ਜਾ ਕੇ ਪੁਲਵਾਮਾ ਵਾਲਾ ਇਹ ਅਟੈਕ ਨਾ ਸਾਡੀ ਸੰਗਤ ਤੇ ਹੋ ਜਾਏ ਤੇ ਸਾਡੇ ਤੇ ਇਲਜ਼ਾਮ ਨਾ ਲੱਗਣ। ਮੈਂ ਇਹ ਵੀ ਕਿਹਾ ਸੀ ਕਿ ਉਹ ਪਾਕਿਸਤਾਨ ਸਰਕਾਰ ਦਾ ਫਰਜ਼ ਬਣਦਾ ਹੈ, ਤੁਹਾਡਾ ਫਰਜ਼ ਹੈ ਕਿ ਆਪਣੇ ਇੱਥੋਂ ਪੂਰੀ ਇਨਕੁਆਇਰੀ ਕਰਕੇ ਉਹ ਗੁਰਸਿੱਖ ਭੇਜੋ ਯਾਤਰਾ ਦੇ ਵਿੱਚ, ਜਿਹੜੇ ਉੱਥੇ ਜਾ ਕੇ ਕੋਈ ਬੈਡ ਐਲੀਮੈਂਟਸ ਨਾ ਹੋਣ, ਜਿਹੜੇ ਉਹ ਉੱਥੇ ਜਾ ਕੇ ਕੋਈ ਭਾਰਤ ਸਿਕਿਉਰਿਟੀ ਵਜੋਂ ਜਾਂ CID ਵਜੋਂ ਉਸ ਸਰਕਾਰ ਨੂੰ ਜਾਂ ਪਾਕਿਸਤਾਨ ਦੇ ਲੋਕਾਂ ਦੇ ਨਾਲ ਮਿਲ ਕੇ ਹਿੰਦੁਸਤਾਨ ਦੀ ਕੋਈ ਸੀਕ੍ਰੇਸੀ ਨਾ ਲੀਕ ਕਰਨ। ਅਸੀਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਕਾਰ ਨੂੰ ਵਾਰ-ਵਾਰ ਭਰੋਸਾ ਦਿਵਾਉਣ ਦੇ ਬਾਵਜੂਦ ਜੋ ਸਰਕਾਰ ਨੇ ਹੁਣ ਯਾਤਰਾ ਦੀ ਮਨਜ਼ੂਰੀ ਦਿੱਤੀ ਹੈ, ਅਸੀਂ ਭਾਰਤ ਸਰਕਾਰ ਦਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਅਮਿਤ ਸ਼ਾਹ ਜੀ ਦਾ, ਮਾਨਨੀ ਮਨੋਹਰ ਲਾਲ ਖੱਟਰ ਜੀ ਦਾ ਅਤੇ ਮੁੱਖ ਮੰਤਰੀ ਦਾ, ਮੈਂ ਮੁੱਖ ਮੰਤਰੀ ਨੂੰ ਮਿਲਿਆ ਅਤੇ ਖੱਟਰ ਸਾਹਿਬ ਨੂੰ ਮਿਲ ਕੇ ਮੈਂ ਬੇਨਤੀ ਕੀਤੀ। ਲੈਟਰ ਜਿੱਥੇ ਲਿਖੇ ਉੱਥੇ ਮੇਰੇ ਪ੍ਰਯਾਸ ਰਹੇ ਸਾਰਿਆਂ ਨੂੰ ਮਿਲ ਕੇ ਕਿ ਇਹ ਯਾਤਰਾ ਜੇ ਨਹੀਂ ਜਾਂਦੀ ਤੇ ਭਾਰਤ ਸਰਕਾਰ, BJP party ਦੇ ਉੱਤੇ ਇੱਕ ਬਹੁਤ ਵੱਡਾ ਇਲਜ਼ਾਮ ਲੱਗੇਗਾ ਕਿ ਇਹ ਸਿੱਖਾਂ ਦੀ ਯਾਤਰਾ ਤੇ ਪਹਿਲੀ ਵਾਰੀ ਰੋਕ ਲਾ ਕੇ ਇਹ ਸਿੱਖਾਂ ਨੂੰ ਇਹ ਠੀਕ ਨਹੀਂ ਸਮਝ ਰਹੀ, ਇਹ ਸਿੱਖਾਂ ਨੂੰ ਇਹ ਗਲਤ ਤਰੀਕੇ ਦੇ ਨਾਲ ਵੇਖ ਰਹੀ ਹੈ। ਪਰ ਜੋ ਹੁਣ ਸਰਕਾਰ ਨੇ ਆਪਣੇ ਸੂਤਰਾਂ ਦੇ ਜੋ ਮੁਤਾਬਿਕ ਆਪਣੀ CID ਕਰਵਾ ਕੇ, ਇੰਟੈਲੀਜੈਂਸ ਬਿਊਰੋ ਕੋਲੋਂ, IB ਕੋਲੋਂ ਸਾਰਾ ਕੁਝ ਕਰਵਾ ਕੇ, ਜਦੋਂ ਹੁਣ ਸਰਕਾਰ ਨੂੰ ਭਰੋਸਾ ਹੋ ਗਿਆ ਹੈ ਕਿ ਇਹ ਜੋ ਯਾਤਰਾ ਜਾ ਰਹੀ ਹੈ ਇਹਦੇ ਤੇ ਨਾ ਪਾਕਿਸਤਾਨ ਵਾਲੇ ਜਾਂ ਪਾਕਿਸਤਾਨ ਦੇ ਕੁਝ ਜੋ ਬੈਡ ਐਲੀਮੈਂਟਸ ਨੇ ਉਹਨਾਂ ਸਿਕਿਉਰਿਟੀ ਵਜੋਂ ਵੀ ਸਿਕਿਉਰ ਨੇ। ਜਦੋਂ ਇਹਨਾਂ ਨੂੰ ਪੂਰਾ ਹੁਣ ਭਾਰਤ ਸਰਕਾਰ ਨੂੰ ਯਕੀਨ ਹੋ ਗਿਆ ਕਿ ਜਿਹੜੀ ਸਾਡੀ ਯਾਤਰਾ ਆ ਰਹੀ ਹੈ, ਜਿਹੜੇ ਯਾਤਰੂ ਜਾ ਰਹੇ ਨੇ ਉਹ ਵੀ ਬਿਲਕੁਲ ਕੇਵਲ ਤੇ ਕੇਵਲ ਦਰਸ਼ਨ ਕਰਨ ਵਾਸਤੇ ਜਾ ਰਹੇ ਨੇ, ਗੁਰੂ ਨਾਨਕ ਦੇਵ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਜਾ ਰਹੇ ਨੇ। ਤੇ ਜਦੋਂ ਅੱਗੋਂ ਵੀ ਇਹਨਾਂ ਨੂੰ ਯਕੀਨ ਹੋ ਗਿਆ ਕਿ ਪਾਕਿਸਤਾਨ ਸਰਕਾਰ ਜਿਹੜੀ ਉਹ ਵੀ ਪੂਰੀ ਸਿਕਿਉਰਿਟੀ ਦੇ ਕੇ ਸਾਡੇ ਯਾਤਰੂਆਂ ਨੂੰ ਪੂਰੀ ਸਿਕਿਉਰ ਕਰੇਗੀ, ਤੇ ਭਾਰਤ ਸਰਕਾਰ ਨੇ ਜਿਹੜੀ ਯਾਤਰਾ ਦੀ ਖੁੱਲ੍ਹ ਦਿੱਤੀ ਹੈ, ਮਨਜ਼ੂਰੀ ਦਿੱਤੀ ਹੈ। ਇਸ ਕਰਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਰਤ ਸਰਕਾਰ ਦਾ, ਪ੍ਰਧਾਨ ਮੰਤਰੀ ਜੀ ਦਾ, ਅਮਿਤ ਸ਼ਾਹ ਜੀ ਦਾ, ਮਨੋਹਰ ਲਾਲ ਖੱਟਰ ਜੀ ਦਾ ਤੇ ਆਪਣੇ ਨਾਇਬ ਸੈਣੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ। ਤੇ ਮੈਂ ਫਿਰ ਵੀ ਸਰਕਾਰ ਨੂੰ ਕਹਾਂਗਾ ਤੇ ਜਿਹੜੇ ਯਾਤਰੂ ਜਾਣਗੇ ਉਹਨਾਂ ਨੂੰ ਵੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਪੀਲ ਕਰਦਾ ਹਾਂ ਕਿ ਆਪਾਂ ਇਸ ਦੇਸ਼, ਭਾਰਤ ਦੇਸ਼ ਦੇ ਰਹਿਣ ਵਾਲਿਆਂ, ਹਿੰਦੁਸਤਾਨ ਦੇ ਰਹਿਣ ਵਾਲਿਆਂ, ਆਪਾਂ ਕੋਈ ਵੀ ਇਹੋ ਜਿਹੀ ਸੀਕ੍ਰੇਸੀ ਉੱਥੇ ਜਾ ਕੇ ਲੀਕ ਨਹੀਂ ਕਰਨੀ ਜਿਹਦੇ ਸਾਡੇ ਦੇਸ਼ ਨੂੰ ਕਿਤੇ ਖਤਰਾ ਪੈਦਾ ਹੁੰਦਾ ਹੋਵੇ, ਕਿਉਂਕਿ ਪਿਛਲੀਆਂ ਯਾਤਰਾ ਦੇ ਵਿੱਚ ਜਾਣੇ ਅਣਜਾਣੇ ਇਹ ਕੁਝ ਗੱਲਾਂ ਆਈਆਂ ਸਾਹਮਣੇ ਤੇ ਜਦੋਂ ਭਾਰਤ ਸਰਕਾਰ ਨੂੰ ਕੋਈ ਸ਼ੱਕ ਹੋਣੇ ਸ਼ੁਰੂ ਹੋ ਜਾਏ, ਕਿਉਂਕਿ ਦੇਸ਼ ਦੀ ਸੀਕ੍ਰੇਸੀ ਲੀਕ ਕਰਨੀ ਇੱਕ ਬਹੁਤ ਵੱਡਾ ਗੁਨਾਹ ਹੈ। ਤੇ ਫਿਰ ਆਪਾਂ ਆਪਣੇ ਜਿਨ੍ਹਾਂ ਤੇ ਸੀਕ੍ਰੇਸੀ ਲੀਕ ਹੁੰਦੀ ਹੈ, ਕਈ ਅਣਜਾਣ ਬੱਚੇ ਹੁੰਦੇ ਨੇ ਨੌਜਵਾਨੀ ਦੇ ਚੱਕਰ ਵਿੱਚ ਜਾਂ ਕਿਸੇ ਹੋਰ ਚੱਕਰਾਂ ਵਿੱਚ ਮਾੜੀ ਮੋਟੀ ਕਿਤੇ ਸੀਕ੍ਰੇਸੀ ਲੀਕ ਕਰਦੇ ਨੇ ਤੇ ਉਹ ਦੇਸ਼ ਨੂੰ ਭੁਗਤਣਾ ਪੈਂਦਾ ਹੈ। ਇਸ ਕਰਕੇ ਮੇਰੀ ਯਾਤਰੂਆਂ ਨੂੰ ਸਪੈਸ਼ਲ ਤੌਰ ਤੇ ਹਦਾਇਤ ਹੈ ਕਿ ਉਹ ਕੋਈ ਵੀ ਕੱਚੀ ਪੱਕੀ ਗੱਲ ਨਾ ਕਰਨ ਜਿਹਦੇ ਨਾਲ ਦੇਸ਼ ਨੂੰ ਨੁਕਸਾਨ ਹੁੰਦਾ ਹੋਵੇ। ਮੈਂ ਫਿਰ ਦੁਬਾਰਾ ਭਾਰਤ ਸਰਕਾਰ ਦਾ ਧੰਨਵਾਦ ਕਰਦਾ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਥਾ ਜੋ ਪਾਕਿਸਤਾਨ ਯਾਤਰਾ ਲਈ ਭੇਜਿਆ ਜਾਏਗਾ ਜੀ?
ਹਾਂਜੀ, ਯਾਤਰਾ ਲਈ ਭੇਜਿਆ ਜਾਏਗਾ। ਮੈਨੂੰ ਜਾਣਕਾਰੀ ਮਿਲੀ ਕਿ 192 ਜਿਹੜੇ ਪਾਸਪੋਰਟ ਨੇ ਸਾਡੇ ਕੋਲ ਪਹੁੰਚ ਚੁੱਕੇ ਨੇ, ਜਿਹੜੇ ਇਸ ਯਾਤਰਾ ਦਾ ਪ੍ਰਬੰਧ ਵੇਖ ਰਹੇ ਨੇ, ਤੇ ਜਿਹੜੇ 8 ਹੋਰ ਨੇ, ਉਹ ਵੀ ਆ ਜਾਣਗੇ ਤੇ 200 ਦਾ ਪੂਰਾ ਜਥਾ ਜੋ ਸਾਨੂੰ
ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਹਾਲਾਤ ਕਾਫੀ ਗੰਭੀਰ ਨੇ ਅਤੇ ਪੰਜਾਬ ਦੇ ਵਿੱਚ ਲੋਕਾਂ ਨੂੰ ਹੜ੍ਹਾਂ ਦੀ ਮਾਰ ਦਾ ਸਾਹਮਣਾ ਕਰਨਾ ਪੈ ਰਿਹਾ ਅਤੇ ਹੜ੍ਹਾਂ ਦੇ ਪਾਣੀ ਦੇ ਕਰਕੇ ਲੋਕਾਂ ਦਾ ਕਾਫੀ ਨੁਕਸਾਨ ਵੀ ਹੋਇਆ। ਜੇ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੀਆਂ ਫਸਲਾਂ ਵੀ ਤਬਾਹ ਹੋਈਆਂ ਨੇ। ਹੁਣ ਪੰਜਾਬ ਦੇ ਵਿੱਚ ਹੜ੍ਹਾਂ ਦਾ ਪਾਣੀ ਤਾਂ ਥੱਲੇ ਆ ਗਿਆ, ਪਰ ਫਿਰ ਵੀ ਹਜੇ ਪੰਜਾਬ ਦੇ ਲੋਕਾਂ ਨੂੰ ਸਭ ਤੋਂ ਜ਼ਿਆਦਾ ਮਦਦ ਦੀ ਜ਼ਰੂਰਤ ਹੈ। ਐਸੇ ਮੌਕੇ ਪਿੰਡ ਸਿਆਮਪੁਰ ਉੱਤਰ ਪ੍ਰਦੇਸ਼ ਦੀ ਸੰਗਤਾਂ ਦੇ ਵੱਲੋਂ ਹੁਣ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ ਅਤੇ ਉਹਨਾਂ ਹੜ੍ਹ ਪੀੜਿਤ ਲੋਕਾਂ ਦੇ ਵਾਸਤੇ ਹੁਣ ਪਿੰਡ ਸਿਆਮਪੁਰ ਦੀ ਸੰਗਤਾਂ ਦੇ ਵੱਲੋਂ 3,71,000 ਰੁਪਏ ਭੇਟ ਕੀਤੇ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜੋ ਹੜ੍ਹਾਂ ਦਾ ਪ੍ਰਕੋਪ ਜੋ ਆਇਆ ਸੀ, ਜਿਸ ਦੇ ਨਾਲ ਬਾਰਡਰ ਦੇ ਏਰੀਏ ਦੇ ਵਿੱਚ ਡੇਰਾ ਬਾਬਾ ਨਾਨਕ ਅਤੇ ਸੁਲਤਾਨਪੁਰ ਅਤੇ ਇਸੇ ਤਰ੍ਹਾਂ ਹੀ ਫਿਰੋਜ਼ਪੁਰ ਦੇ ਇਲਾਕਿਆਂ ਦੇ ਵਿੱਚ ਹੜ੍ਹਾਂ ਦਾ ਜੋ ਬਹੁਤ ਵੱਡਾ ਪਾਣੀ ਆ ਗਿਆ ਸੀ, ਜਿਸ ਦੇ ਨਾਲ ਸੈਂਕੜੇ ਜਿਹੜੇ ਪਿੰਡ ਸਨ ਉਹ ਪਾਣੀ ਦੇ ਵਿੱਚ ਡੁੱਬ ਗਏ। ਉਹਨਾਂ ਦੀਆਂ ਜ਼ਿਮੀਂਦਾਰਾਂ ਦੀਆਂ ਸਾਰੀਆਂ ਫਸਲਾਂ ਜਿਹੜੀਆਂ ਤਬਾਹ ਹੋ ਗਈਆਂ ਸਨ। ਸੋ ਇਹ ਸਾਰੇ ਹੀ ਜਿਹੜਾ ਇੱਕ ਬਹੁਤ ਵੱਡਾ ਨੁਕਸਾਨ ਪੰਜਾਬ ਦੇ ਵਿੱਚ ਹੋਇਆ, ਜਿਸ ਨੁਕਸਾਨ ਨੂੰ ਵੇਖਦੇ ਹੋਏ ਸਾਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਵੱਖੋ ਵੱਖਰੀਆਂ ਸਟੇਟਾਂ ਤੋਂ ਵੱਖੋ ਵੱਖਰੀਆਂ ਕੌਮਾਂ ਲੋਕ ਇੱਥੇ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਸਤੇ ਆਏ। ਸੋ ਇਸੇ ਤਰ੍ਹਾਂ ਹੀ ਯੂਪੀ ਜੋ ਮੇਰਠ ਜ਼ਿਲ੍ਹੇ ਦੇ ਵਿੱਚੋਂ ਹਾਪੜ ਦੇ ਨਜ਼ਦੀਕ ਸਿਆਮਪੁਰ ਨਗਰ ਦੇ ਵਿੱਚੋਂ ਉੱਥੋਂ ਦੀ ਜਿਹੜੀ ਸਾਰੀ ਸਮੁੱਚੀ ਪਿੰਡ ਦੀ ਉੱਥੋਂ ਦੀ ਪਬਲਿਕ ਨੇ ਇੱਕ ਬਹੁਤ ਵੱਡਾ ਉਪਰਾਲਾ ਕਰਕੇ ਤਕਰੀਬਨ 3,71,000 ਰੁਪਏ ਇਹਨਾਂ ਕਿਸਾਨਾਂ ਦੇ ਜ਼ਿਮੀਂਦਾਰਾਂ ਦੀ ਮਦਦ ਵਾਸਤੇ ਉੱਥੋਂ ਦੀ ਇਹ ਸਾਰੀ ਟੀਮ ਪਿੰਡ ਤੋਂ ਚੱਲ ਕਰਕੇ ਆਈ ਆ। ਔਰ ਸਾਡਾ ਜਿਹੜਾ ਹਾਪੜ ਮਿਸ਼ਨ ਆ, ਉੱਥੋਂ ਦੇ ਇੰਚਾਰਜ ਸਰਦਾਰ ਬ੍ਰਿਜਪਾਲ ਸਿੰਘ ਜੀ ਪ੍ਰੇਰਣਾ ਦੇ ਨਾਲ ਇਹਨਾਂ ਸਾਰਿਆਂ ਨੇ ਉੱਥੋਂ ਹੋਰ ਵੀ ਬਹੁਤ ਸਾਰੇ ਪਿੰਡਾਂ ਦੇ ਲੋਕ ਮਦਦ ਕਰਕੇ ਆਏ, ਪਰ ਉਹਨਾਂ ਦੀ ਪ੍ਰੇਰਣਾ ਦੇ ਨਾਲ ਇਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਇੱਕ ਅੱਛਾ ਹੈਗਾ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਇਹਨਾਂ ਨੇ ਇਹ ਸਾਰਾ 3,71,000 ਰੁਪਏ ਦੀ ਜਿਹੜੀ ਰਾਸ਼ੀ ਸੀ ਉਹ ਇਹਨਾਂ ਨੇ ਅੱਜ ਹੈੱਡਕੁਆਟਰ ਆ ਕਰਕੇ ਇਹਨਾਂ ਨੇ ਆਣ ਕਰਕੇ ਇਹ ਸਾਰੀ ਰਾਸ਼ੀ ਦਿੱਤੀ ਆ। ਔਰ ਇਹ ਜਿਹੜੀ ਸਾਰੀ ਰਾਸ਼ੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵੱਖਰਾ ਅਕਾਊਂਟ ਇੱਕ ਖੋਲ੍ਹਿਆ ਹੋਇਆ ਜਿਸ ਦੇ ਵਿੱਚ ਜਮ੍ਹਾਂ ਹੋ ਜਾਂਦੀ ਆ। ਔਰ ਉਹੀ ਜਦੋਂ ਹੁਣ ਸਾਰੀਆਂ ਜਿਹੜੀਆਂ ਜਿੰਨੀਆਂ ਵੀ ਥਾਵਾਂ ਥਾਵਾਂ ਦੇ ਉੱਤੇ ਜੋ ਵੀ ਉੱਥੋਂ ਦੇ ਜਿਹੜੀ ਚੱਲ ਰਹੀ ਆ ਸੇਵਾ, ਉਹਦੇ ਵਿੱਚ ਹੀ ਸਾਰੀ ਮਾਇਆ ਲੱਗ ਜਾਂਦੀ ਆ। ਭਾਵੇਂ ਉਹ ਜ਼ਿਮੀਂਦਾਰਾਂ ਨੂੰ ਖਾਦ ਦੇਣੀ ਆ, ਬੀਜ ਦੇਣੀ ਆ, ਘਰਾਂ ਦੇ ਕੰਮ ਆ, ਜਾਂ ਜਿਨ੍ਹਾਂ ਦੀਆਂ ਉੱਥੇ ਰੇਤਾ ਆ ਚੁੱਕੀ ਹੋਈ ਆ, ਇਹ ਸਾਰੀਆਂ ਸੇਵਾਵਾਂ ਚੱਲ ਰਹੀਆਂ। ਉਹਨਾਂ ਸਾਰਿਆਂ ਦੇ ਵਿੱਚ ਇਹ ਸਾਰੀ ਜਿਹੜੀ ਪੈਸਾ ਮਾਇਆ ਜਿਹੜੀ ਬਾਹਰੋਂ ਆਉਂਦੀ ਆ ਲੱਗਦੀ ਆ। ਸੋ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਸਾਰੀ ਟੀਮ ਵੱਲੋਂ ਅਸੀਂ ਇਸ ਨਗਰ ਦੀ ਜਿਹੜੇ ਸਾਡੇ ਇੱਥੇ ਡਾਕਟਰ ਜੈਵੀਰ ਸਿੰਘ ਅਤੇ ਮਦਨ ਸਿੰਘ, ਪ੍ਰਦੀਪ ਸਿੰਘ, ਸੌਂਕੀ ਸਿੰਘ, ਕਪਿਲ ਸਿੰਘ, ਇਹ ਸਾਰੇ ਜਿਹੜੇ ਲੋਕ ਪਿੰਡ ਵੱਲੋਂ ਸਮੂਹ ਜਿਹੜੇ ਜ਼ਿੰਮੇਵਾਰ ਆਏ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਇਹ ਬਹੁਤ ਵੱਡੀ ਇੱਕ ਪ੍ਰੇਰਣਾ ਲੈ ਕੇ ਆਏ ਆ। ਸੋ ਅਸੀਂ ਚਾਹੁੰਦੇ ਹਾਂ ਵੀ ਹੋਰ ਵੀ ਜਿਹੜੀਆਂ ਸਿੱਖ ਸੰਗਤਾਂ ਇਸ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ। ਸੋ ਮੈਂ ਧੰਨਵਾਦ ਕਰਦਾ। ਹੁਣ ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਜਿਹੜਾ ਇਹ ਫੰਡ ਲੈ ਕੇ ਆਏ ਆ, ਇਹ ਵੀ ਆਪਣੇ ਸ਼ਬਦਾਂ ਰਾਹੀਂ ਦੋ ਸ਼ਬਦ ਬੋਲਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀਆਂ ਸੰਗਤਾਂ ਸ਼ਾਮਪੁਰ ਜੱਟ ਦੇ ਜ਼ਿਲ੍ਹਾ ਹਾਪੁੜ ਯੂਪੀ ਤੋਂ ਆਈਆਂ ਹੈ।
ਹਿੰਦੀ ਚ ਬੋਲੋ।
ਸਮੂਹ ਸਾਧ ਸੰਗਤ ਵੱਲੋਂ ਹੜ੍ਹ ਪੀੜਤਾਂ ਦੀ ਸੇਵਾ ਲਈ ਜੋ ਮਾਇਆ ਇਕੱਤਰਿਤ ਕੀਤੀ ਗਈ ਹੈ, ਉਹ ਰਕਮ ਲਗਭਗ 3,71,000 ਰੁਪਏ ਬਣੀ ਸੀ। ਉਹ ਸਾਨੇ ਅੱਜ ਹੈੱਡਕੁਆਟਰ SGPC ਦੇ ਦਫ਼ਤਰ ਵਿੱਚ ਸੌਂਪ ਦਿੱਤੀ ਹੈ। ਅਸੀਂ ਕਾਮਨਾ ਕਰਦੇ ਹਾਂ ਹੜ੍ਹ ਪੀੜਤਾਂ ਨੂੰ ਚੜ੍ਹਦੀ ਕਲਾ ਵਾਸਤੇ ਅਸੀਂ ਕਾਮਨਾ ਵੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇਤਿਹਾਸਿਕ ਗੁਰਦੁਆਰਾ ਸਾਹਿਬਾਨ ਦੇ ਰਸਤਿਆਂ ਦੇ ਵਿੱਚ ਲੱਗੇ ਕੂੜੇ ਦੇ ਢੇਰਾਂ ਦੇ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਉੱਥੇ ਆਸ-ਪਾਸ ਜਿਹੜੇ ਕੂੜੇ ਦੇ ਢੇਰ ਸੀ ਉਸ ਨੂੰ ਸਾਫ਼ ਵੀ ਕੀਤਾ ਗਿਆ ਅਤੇ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਇਹਨਾਂ ਜਿਹੜੇ ਕੂੜੇ ਦੇ ਢੇਰ ਨੇ ਇੱਥੇ ਸਾਨੂੰ ਸ਼ਹਿਰ ਦੇ ਨਿਵਾਸੀਆਂ ਨੂੰ ਅਤੇ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦੇਖ ਰਹੇ ਹਾਂ ਕਿ ਪਿਛਲੇ ਕਈ ਦਿਨਾਂ ਤੋਂ ਸਫਾਈ ਕਰਮਚਾਰੀਆਂ ਦੀ ਹੜਤਾਲ ਚੱਲ ਰਹੀ ਹੈ। ਉਹਨਾਂ ਵੀਰਾਂ ਦੀਆਂ ਕੁਝ ਸਰਕਾਰ ਦੇ ਨਾਲ ਗਿਲੇ ਹੋਣਗੇ, ਸ਼ਿਕਵੇ ਹੋਣਗੇ ਜਾਂ ਉਹਨਾਂ ਦੇ ਕੁਝ ਮੰਗਾਂ ਹੋਣਗੀਆਂ। ਇਹ ਵਿਸ਼ਾ ਸਾਡੇ ਲਈ ਵੱਖਰਾ ਹੈ, ਪਰੰਤੂ ਅਸੀਂ ਜੋ ਦੇਖ ਰਹੇ ਹਾਂ, ਸ੍ਰੀ ਅਨੰਦਪੁਰ ਸਾਹਿਬ ਸਮੁੱਚੇ ਸ਼ਹਿਰ ਦੇ ਵਿੱਚ ਕੂੜੇ ਦੇ ਵੱਡੇ ਵੱਡੇ ਢੇਰ ਲੱਗੇ ਨੇ ਤੇ ਖਾਸ ਕਰਕੇ ਤਖਤ ਕੇਸਗੜ੍ਹ ਸਾਹਿਬ ਦੇ ਨਾਲ ਜਿਹੜੇ ਗੁਰਦੁਆਰਾ ਸਾਹਿਬ ਅਟੈਚ ਨੇ, ਗੁਰਦੁਆਰਾ ਸੀਸਗੰਜ ਸਾਹਿਬ, ਕਿਲ੍ਹਾ ਫਤਿਹਗੜ੍ਹ ਸਾਹਿਬ, ਉਹਨਾਂ ਦੇ ਨਜ਼ਦੀਕ ਜਿਹੜੇ ਗਲੀਆਂ ਰਸਤੇ ਆਉਂਦੇ ਨੇ, ਉਹਨਾਂ ਤੇ ਬਹੁਤ ਜ਼ਿਆਦਾ ਖਲਾਰਾ ਪੈ ਚੁੱਕਿਆ ਗੰਦ ਦਾ। ਤੇ ਮੇਰੀ ਇਹ ਬੇਨਤੀ ਹੈ, ਦੁਕਾਨਦਾਰ ਵੀਰ ਨੇ ਚਾਹੇ ਘਰਾਂ 'ਚ ਰਹਿੰਦੇ ਨੇ, ਮੈਂ ਇੱਕ ਪ੍ਰੈਸ ਦੇ ਜ਼ਰੀਏ ਅਪੀਲ ਕਰਨੀ ਚਾਹੁੰਦਾ ਕਿ ਅਸੀਂ ਬੜੇ ਮਹਿੰਗੇ ਕੱਪੜੇ ਪਾ ਕੇ ਮਹਿੰਗੀਆਂ ਗੱਡੀਆਂ ਦੇ ਵਿੱਚ ਮਹਿੰਗੇ ਰੈਸਟੋਰੈਂਟਾਂ ਦੇ ਖਾਣਾ ਖਾਣ ਜਾਂਦੇ ਹਾਂ, ਪਰੰਤੂ ਜਾਂਦੇ ਹੋਏ ਆਪਣੇ ਬੱਚਿਆਂ ਦੇ ਡਾਇਪਰ ਤੇ ਘਰ ਦਾ ਕੂੜਾ ਅਸੀਂ ਗਲੀਆਂ 'ਚ ਖਿਲਾਰ ਦਿੰਦੇ ਹਾਂ, ਕਿ ਜਿਹੜਾ ਕਿ ਬਹੁਤ ਮਾੜਾ ਵਰਤਾਰਾ ਹੈ। ਕਈ ਵਾਰੀ ਦੇਖ ਕੇ ਇਸ ਤਰ੍ਹਾਂ ਲੱਗਦਾ ਵੀ ਇਹ ਧਰਤੀ ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਨਹੀਂ, ਜਿਨ੍ਹਾਂ ਨੇ ਪਵਨ ਗੁਰੂ ਪਾਣੀ ਪਿਤਾ ਦਾ ਸਾਨੂੰ ਸੰਦੇਸ਼ ਦਿੱਤਾ। ਇਹ ਧਰਤੀ ਮੈਨੂੰ ਭਗਤ ਪੂਰਨ ਸਿੰਘ ਦੀ ਧਰਤੀ ਨਹੀਂ ਲੱਗਦੀ, ਜਿਨ੍ਹਾਂ ਨੇ ਮਨੁੱਖਤਾ ਨੂੰ ਬਚਾਉਣ ਦਾ ਸੰਦੇਸ਼ ਦਿੱਤਾ। ਮੇਰੀ ਉਹਨਾਂ ਪਰਿਵਾਰਾਂ ਨੂੰ ਬੇਨਤੀ ਹੈ ਕਿ ਜਿਹੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨਾਲ, ਸੀਸਗੰਜ ਸਾਹਿਬ ਦੇ ਨਾਲ ਆਪਣਾ ਕੂੜਾ ਸਿੱਟਦੇ ਨੇ, ਉਹ ਆਪਣਾ ਸੁਭਾਅ ਨਾ ਤਿਆਗਣ, ਅਸੀਂ ਆਪਣਾ ਨਹੀਂ ਤਿਆਗਣਾ, ਕਿਉਂਕਿ ਅਸੀਂ ਕੂੜਾ ਜਿਹੜੇ ਚੱਕਦੇ ਨੇ ਕਰਮਚਾਰੀ, ਅਸੀਂ ਉਹਨਾਂ ਦਾ ਕਸੂਰ ਕੱਢਦੇ ਹਾਂ। ਕਸੂਰ ਸਾਰਾ ਸਾਡਾ ਹੁੰਦਾ ਕਿ ਅਸੀਂ ਇੱਕ ਆਪਣੇ ਘਰ ਦਾ ਕੂੜਾ ਨਹੀਂ ਸਾਂਭ ਸਕਦੇ, ਅਸੀਂ ਹੋਰ ਕੀ ਕਰ ਸਕਦੇ ਹਾਂ? ਅਸੀਂ ਦੇਸ਼ ਨੂੰ ਕਿਵੇਂ ਸਾਂਭ ਸਕਦੇ ਹਾਂ ਜੇ ਘਰ ਦੇ ਆਪਣੇ ਬੱਚੇ ਦੇ ਡਾਇਪਰ ਨਹੀਂ ਸਾਂਭ ਸਕਦੇ? ਜੇ ਆਲੇ ਦੁਆਲੇ ਦੇਖੀਏ ਇੰਨੀ ਗੰਦਗੀ ਪੈ ਚੁੱਕੀ ਹੈ, ਫਿਰ ਅਸੀਂ ਕਸੂਰ ਕੱਢਦੇ ਹਾਂ ਹੈਲਥ ਮਹਿਕਮੇ ਦਾ, ਸਰਕਾਰ ਦਾ, ਪ੍ਰਸ਼ਾਸਨ ਦਾ, ਪਰ ਕਸੂਰਵਾਰ ਅਸੀਂ ਇਸ ਨੂੰ ਆਪ ਮੰਨਦੇ ਹਾਂ ਵੀ ਜਿਹੜੇ ਲੋਕ ਇਹ ਕੂੜਾ ਪਾਉਂਦੇ ਨੇ, ਸਿੱਟਦੇ ਨੇ।
ਅਸੀਂ ਕੈਮਰੇ ਵੀ ਲਾਏ ਨੇ, ਆਪਣੇ ਬੰਦੇ ਖੜਾ ਕੇ ਟਰੇਸ ਵੀ ਕਰਾਂਗੇ। ਜਿਹੜੇ ਪਰਿਵਾਰ ਇਹ ਕੂੜਾ ਸਿੱਟਦੇ ਨੇ, ਅਸੀਂ ਫਿਰ ਉਹਨਾਂ ਘਰਾਂ 'ਚ ਇਹ ਕੂੜਾ ਆਪ ਲੈਣ ਜਾਵਾਂਗੇ ਲਿਫਾਫੇ ਲੈ ਕੇ, ਵੀ ਜੇ ਤੁਸੀਂ ਆਪਣਾ ਕੂੜਾ ਆਪਣੇ ਬੱਚਿਆਂ ਦੇ ਡਾਇਪਰ ਨਹੀਂ ਸਾਂਭ ਸਕਦੇ ਤਾਂ ਭਾਈ ਅਸੀਂ ਤੁਹਾਡੀ ਇਹ ਜਿਹੜੀ ਗੰਦਗੀ ਅਸੀਂ ਸੰਭਾਲ ਲੈਂਦੇ ਹਾਂ। ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਹੜ੍ਹਾਂ ਦਾ ਮੁਕਾਬਲਾ ਕਰਕੇ ਹਟੀ ਆ, ਕਦੇ ਭੁਚਾਲਾਂ ਦਾ ਮੁਕਾਬਲਾ ਕਰਦੀ ਆ। ਜਿੱਥੇ ਵੀ ਦੁੱਖ ਤਕਲੀਫ ਹੁੰਦੀ ਆ ਇਸ ਲੁਕਾਈ ਦੇ ਉੱਤੇ, ਤਾਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਮਾਣਯੋਗ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਤੁਰੰਤ ਉੱਥੇ ਪਹੁੰਚਦੇ। ਹੁਣ ਵੀ ਮਾਣਯੋਗ ਪ੍ਰਧਾਨ ਸਾਹਿਬ ਵੱਲੋਂ ਇਹ ਆਦੇਸ਼ ਹੋਇਆ ਕਿ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਜੇ ਵੀ ਕਿਤੇ ਸ਼ਹਿਰ ਦੇ ਵਿੱਚ ਕਿਤੇ ਸਫਾਈ ਦੀ ਲੋੜ ਹੈ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਦੀਆਂ ਗਲੀਆਂ ਦੇ ਵਿੱਚ, ਤਾਂ ਇਹ ਸਫਾਈ ਆਪਣੇ ਕਰਮਚਾਰੀ ਕਰਨਗੇ। ਅਸੀਂ ਇਹ ਅੱਜ ਸਫਾਈ ਅਭਿਆਨ ਸ਼ੁਰੂ ਕੀਤਾ। ਅਸੀਂ ਸਮੁੱਚੇ ਅਨੰਦਪੁਰ ਸਾਹਿਬ ਦੀ ਗੱਲ ਨਹੀਂ ਕਰਦੇ, ਅਸੀਂ ਸਿਰਫ ਅਨੰਦਪੁਰ ਸਾਹਿਬ, ਤਖਤ ਕੇਸਗੜ੍ਹ ਸਾਹਿਬ ਦੇ ਨਾਲ ਜਿਹੜੇ ਨੇੜੇ ਨੇੜੇ ਦੇ ਸਥਾਨ ਨੇ, ਅਸੀਂ ਉੱਥੇ ਸਫਾਈ ਆਪਣੀ ਕਰਾਂਗੇ। ਜਿਹੜਾ ਪ੍ਰਸ਼ਾਸਨ ਹੈ ਉਹ ਆਪਣੇ ਤੌਰ ਤੇ ਤਿਆਰੀਆਂ ਕਰਦਾ ਹੋਵੇ ਤਾਂ ਮੈਨੂੰ ਪਤਾ ਨਹੀਂ, ਪਰ ਇਸ ਸ਼ਹਿਰ ਦੇ ਵਿੱਚ ਜਿਹੜੀ ਸਫਾਈ ਦਾ ਬਹੁਤ ਬੁਰਾ ਹਾਲ ਹੈ। ਉਹ ਆਪਣੇ ਤੌਰ ਤੇ ਲੱਗੇ ਹੋਣ, ਸਾਡੇ ਨਾਲ ਕੋਈ ਸੰਪਰਕ ਨਹੀਂ ਉਹਨਾਂ ਦਾ, ਪਰ ਤਿਆਰੀਆਂ ਨੂੰ ਲੈ ਕੇ, ਸ਼ਤਾਬਦੀ ਦੀ ਤਿਆਰੀ ਨੂੰ ਲੈ ਕੇ ਮੈਨੂੰ ਤਾਂ ਪ੍ਰਸ਼ਾਸਨ ਬਹੁਤ ਵੇਸਲਾ ਜਾਪ ਰਿਹਾ। ਸੜਕਾਂ ਦੀ ਬੁਰੀ ਹਾਲਤ ਹੈ, ਸਫਾਈ ਦੀ ਬੁਰੀ ਹਾਲਤ ਹੈ, ਅਵਾਰਾ ਪਸ਼ੂ ਫਿਰਦੇ ਨੇ, ਬਹੁਤ ਬੁਰੀ ਹਾਲਤ। ਥੋੜ੍ਹੇ ਦਿਨ ਵਾਸਤੇ ਚਲਾਵਾਂਗੇ, ਮੈਂ ਨਹੀਂ ਕਹਿੰਦਾ, ਕਿਉਂਕਿ ਸਾਡੇ ਰੁਝੇਵੇਂ ਹੋਰ ਬਹੁਤ ਨੇ। ਸ਼ਤਾਬਦੀ ਨੂੰ ਲੈ ਕੇ ਅਸੀਂ ਤਖਤ ਸਾਹਿਬ ਦੇ ਆਲੇ ਦੁਆਲੇ ਜਿਹੜੇ ਸਥਾਨ ਨੇ ਉਹਨਾਂ ਨੂੰ 2-4 ਦਿਨ ਦੇ ਵਿੱਚ ਅਸੀਂ ਸਾਰੀ ਸਫਾਈ ਕਰ ਦੇਣੀ ਹੈ। ਔਰ ਜਿਹੜੇ ਪਰਿਵਾਰ ਇਹ ਕੂੜਾ ਸਿੱਟਦੇ ਨੇ ਉਹਨਾਂ ਨੂੰ ਟਰੇਸ ਕਰਕੇ ਉਹਨਾਂ ਨੂੰ ਬੇਨਤੀ ਜ਼ਰੂਰ ਕਰਾਂਗੇ ਵੀ ਭਾਈ ਇਸ ਗੱਲ ਨੂੰ ਤਿਆਗੋ ਤੇ ਆਪਣਾ ਘਰ ਦਾ ਕੂੜਾ ਆਪ ਸਾਂਭੋ।
ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਵੇਂ ਪੁਲ ਦੇ ਉਦਘਾਟਨ ਦੇ ਮੌਕੇ ਹਰਜੋਤ ਬੈਂਸ ਉੱਥੇ ਪਹੁੰਚੇ। ਸੀਐਮ ਭਗਵੰਤ ਮਾਨ ਦੇ ਵੱਲੋਂ ਹੁਣ ਪੰਜਾਬ ਦੇ ਵਿਕਾਸ ਵਾਸਤੇ ਉਪਰਾਲਾ ਕੀਤਾ ਜਾ ਰਿਹਾ ਹੈ। ਹੁਣ ਸੀਐਮ ਭਗਵੰਤ ਮਾਨ ਦੇ ਵੱਲੋਂ ਪੰਜਾਬ ਦੇ ਵਿੱਚ 19,000 ਕਿਲੋਮੀਟਰ ਪੇਂਡੂ ਲਿੰਕ ਸੜਕਾਂ ਦਾ ਨਿਰਮਾਣ ਕੀਤਾ ਜਾਵੇਗਾ ਤੇ ਉਹਨਾਂ ਦੇ ਵੱਲੋਂ ਇਹਨਾਂ ਜਿਹੜੀ ਲਿੰਕ ਸੜਕਾਂ ਦਾ ਜਿਹੜਾ ਨਿਰਮਾਣ ਦਾ ਉਦਘਾਟਨ ਹੈ ਉਹ ਤਰਨਤਾਰਨ ਵਿਖੇ ਕੀਤਾ ਗਿਆ।
ਇੱਥੇ ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਸਟੇਜ ਤੇ ਸਾਡੀ ਮਾਝੇ ਦੀ ਸਾਰੀ ਅਣਥੱਕ ਟੀਮ ਬੈਠੀ ਹੈ। ਲਾਲਜੀਤ ਭੁੱਲਰ ਜੀ ਕੈਬਨਿਟ ਮਿਨਿਸਟਰ ਬੈਠੇ ਨੇ ਔਰ ਹਰਭਜਨ ਸਿੰਘ ਜੀ ਈਟੀਓ ਜੰਡਿਆਲਾ ਗੁਰੂ ਤੋਂ ਐਮਐਲਏ ਵੀ ਨੇ, ਨਾਲ ਮਿਨਿਸਟਰ ਵੀ ਨੇ। ਡੇਰਾ ਬਾਬਾ ਨਾਨਕ ਤੋਂ ਐਮਐਲਏ ਸਾਹਿਬਾਨ ਬੈਠੇ ਨੇ, ਬਟਾਲੇ ਤੋਂ ਸ਼ੈਰੀ ਕਲਸੀ ਜੀ, ਤਰਨਤਾਰਨ ਦੀ ਸਾਡੀ ਸਾਰੀ ਟੀਮ, ਰਣਜੀਤ ਚੀਮਾ ਹੋਰੀ, ਤਵਲੀਨ ਹੋਰੀ, ਸਾਰੇ ਜਿੰਨੇ ਵੀ ਸਾਡੀ ਟੀਮ ਜਿਹੜੀ ਹੈ, ਸਰਵਣ ਸਿੰਘ ਧੁੰਨ ਜੀ ਬੈਠੇ ਨੇ, ਬਰਸਟ ਸਾਹਿਬ ਬੈਠੇ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਸਾਰਿਆਂ ਨੂੰ ਇਹਨਾਂ ਸਟੇਜ ਤੇ ਬਿਠਾਉਣ ਵਾਲੇ ਤੁਸੀਂ ਬੈਠੇ ਹੋ।
ਕਿਉਂਕਿ ਇਹ ਤੁਹਾਡਾ ਹੀ ਪ੍ਰਤਾਪ ਹੈ, ਤੁਸੀਂ ਲਾਈਨਾਂ 'ਚ ਲੱਗੇ, ਧੁੰਦ ਨਹੀਂ ਦੇਖੀ, ਧੁੱਪ ਨਹੀਂ ਦੇਖੀ, ਜਦੋਂ ਵੀ ਆਵਾਜ਼ ਮਾਰੀ ਤੁਸੀਂ ਪਹੁੰਚੇ। ਇਹੀ ਚੀਜ਼ ਸਾਡਾ ਹੌਸਲਾ ਵਧਾਉਂਦੀ ਹੈ। ਜਿਸ ਤਰ੍ਹਾਂ ਲਾਲਜੀਤ ਭੁੱਲਰ ਜੀ ਨੇ ਕਿਹਾ, ਇਹ ਇਲੈਕਸ਼ਨ ਆਉਣੀ ਨਹੀਂ ਚਾਹੀਦੀ ਸੀ। ਤੁਸੀਂ ਪਹਿਲਾਂ ਹੀ ਕਸ਼ਮੀਰ ਸਿੰਘ ਸੋਹਲ ਜਿਹੜੇ ਇਸ ਦੁਨੀਆ 'ਚ ਨਹੀਂ ਰਹੇ, ਉਹਨਾਂ ਨੂੰ ਬਹੁਮਤ ਨਾਲ ਚੁਣ ਲਿਆ ਸੀ, ਪਰ ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ, ਕਿਉਂਕਿ ਇਹ ਕਿਸੇ ਦੇ ਹੱਥ 'ਚ ਨਹੀਂ, ਇਹ ਪ੍ਰਮਾਤਮਾ ਦੇ ਹੱਥ 'ਚ ਹੈ, ਉਹਦੇ ਹੁਕਮ ਬਿਨਾਂ ਪੱਤਾ ਨਹੀਂ ਹਿਲਦਾ। ਤਾਂ ਇਹ ਆਉਣ ਵਾਲੇ ਦਿਨਾਂ 'ਚ ਇਲੈਕਸ਼ਨ ਆਊਗੀ ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸੋਹਲ ਸਾਹਿਬ ਦੀ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਬੜਾ ਉਹਨਾਂ ਦਾ ਮੇਰੇ ਨਾਲ ਮੋਹ ਸੀ, ਜਦੋਂ ਵਿਧਾਨ ਸਭਾ ਵੀ ਆਉਣਾ ਜਾਂ ਵੈਸੇ ਵੀ ਆਉਣਾ, ਹਰ ਵਕਤ ਹਲਕੇ ਦੀਆਂ ਗੱਲਾਂ ਉਹਨਾਂ ਨੇ ਕਰਨੀਆਂ, ਆਹ ਚਾਹੀਦਾ ਹੈ, ਆਹ ਕਰ ਦਈਏ ਤਾਂ ਹੋਰ ਜ਼ਿਆਦਾ ਵਧੀਆ ਹੋ ਜੂ। ਸਾਊ ਸ਼ਰੀਫ ਬੰਦੇ ਸੀ। ਸੋ ਅੱਜ ਬੜਾ ਇਤਿਹਾਸਕ ਦਿਨ ਹੈ, ਖਾਸ ਤੌਰ ਤੇ ਪੇਂਡੂ ਖੇਤਰਾਂ ਵਾਸਤੇ। ਅੱਜ ਪੇਂਡੂ ਲਿੰਕ ਸੜਕਾਂ, ਉਹਨਾਂ ਦੀ ਰਿਪੇਅਰ ਤੇ ਅਪਗ੍ਰੇਡੇਸ਼ਨ ਦਾ ਕੰਮ ਸ਼ੁਰੂ ਹੋਣ ਜਾ ਰਿਹਾ ਹੈ। ਨਾਲ ਨਾਲ ਅਸੀਂ ਇਹ ਵੀ ਕੀਤਾ ਕਿ 5 ਸਾਲ ਵਾਸਤੇ ਉਹ ਸੜਕ ਦੀ ਰਿਪੇਅਰ ਜਾਂ ਮੇਨਟੇਨੈਂਸ ਵੀ ਜ਼ਿੰਮੇਵਾਰੀ ਠੇਕੇਦਾਰ ਦੀ ਹੋਊਗੀ, ਜਿਹਨੂੰ ਠੇਕਾ ਮਿਲੂਗਾ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।